ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖਬਰ ਲੈਂਦੇ ਹਾਂ ਤਰਨਤਾਰਨ ਤੋਂ। ਬਸਪਾ ਅੰਬੇਦਕਰ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਮਨੋਜ ਕੁਮਾਰ ਨਾਹਰ ਦੀ ਅਗਵਾਈ ਹੇਠ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਅੰਮ੍ਰਿਤਸਰ ਬਾਈਪਾਸ ਚੌਂਕ ਤਰਨਤਾਰਨ ਤੋਂ ਕਾਫਲੇ ਦੇ ਰੂਪ ਵਿੱਚ ਕਰਦਿਆਂ ਹੋਇਆਂ ਡੀਸੀ ਕੰਪਲੈਕਸ ਗੇਟ ਅੱਗੇ ਸਮਾਪਤੀ ਕੀਤੀ ਗਈ। ਅੱਜ ਤਰਨਤਾਰਨ ਸ਼ਹਿਰ ਦੁਪਹਿਰ ਤੋਂ ਬਾਅਦ ਅੰਮ੍ਰਿਤਸਰ ਬਾਈਪਾਸ ਚੌਂਕ ਵਿਖੇ ਬਸਪਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਮਨੋਜ ਕੁਮਾਰ ਨਾਹਰ ਦੀ ਅਗਵਾਈ ਹਜ਼ਾਰਾਂ ਦੀ ਤਾਦਾਦ ਵਿੱਚ ਬਸਪਾ ਵਰਕਰਾਂ ਸਮੇਤ ਵੱਲੋਂ ਬਸਪਾ ਪਾਰਟੀ ਦੀ ਪੁਕਾਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ ਬਾਰਾਂ ਪੰਜ ਕੋਟਾ ਪੰਜਾਬ ਸਰਕਾਰ ਕਰੇ ਬਹਾਲ ਦੇ ਨਾਮ ਹੇਠਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਕਾਫਲੇ ਦੇ ਰੂਪ ਵਿੱਚ ਤ- ਅੰਮ੍ਰਿਤਸਰ ਬਾਈਪਾਸ ਚੌਂਕ ਤੋਂ ਸ਼ੁਰੂ ਹੋ ਕੇ ਅਖੀਰ ਵਿੱਚ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੰਪਲੈਕਸ ਗੇਟ ਅੱਗੇ ਸਮਾਪਤੀ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਵਿਸ਼ੇਸ਼ ਤੌਰ ਤੇ ਸ਼ਾਮਿਲ ਰਹੇ। ਇਹ ਕਾਫਲੇ ਲਗਭਗ ਇੱਕ ਕਿਲੋਮੀਟਰ ਤੱਕ ਸੀ। ਘੰਟੇ ਬੱਧੀ ਤਰਨਤਾਰਨ ਸ਼ਹਿਰ ਵਿੱਚ ਜਾਮ ਲੱਗੇ ਰਹੇ। ਇਹ ਕਾਫਲੇ ਪੈਦਲ ਦੇ ਰੂਪ ਵਿੱਚ ਚੱਲਦੇ ਰਹੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਜੇ ਉਹ ਰੋਸ ਮਾਰਚ ਆ, ਇਹ ਬਸਪਾ ਅੰਬੇਦਕਰ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਡੀਸੀ ਰਾਹੀਂ ਮੰਗ ਪੱਤਰ ਭੇਜਿਆ ਜਾ ਰਿਹਾ ਹੈ। ਲਗਭਗ ਇੱਕ ਸਾਲ ਤੋਂ ਸਮਾਂ ਹੋ ਚੁੱਕਾ ਕਿ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਐਸਡੀਐਮ ਸਾਹਿਬ ਰਾਹੀਂ ਮੰਗ ਪੱਤਰ ਭਗਵੰਤ ਮਾਨ ਜੀ ਨੂੰ ਭੇਜੇ ਗਏ ਸੀ ਕਿ ਜਿਹੜਾ ਸਾਢੇ ਬਾਰਾਂ ਪਰਸੈਂਟ ਕੋਟਾ ਵਾ, ਇੱਕ ਇੱਕ ਅਗਸਤ ਨੂੰ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀਗਾ ਕਿ ਪੰਜਾਬ ਦੀ ਗੌਰਮੈਂਟ ਇਹਨੂੰ ਲਾਗੂ ਕਰੂਗੀ, ਹਰ ਸਟੇਟ ਦੀ ਗੌਰਮੈਂਟ ਜਿੱਦਾਂ ਦੇਸ਼ ਦੇ ਵਿੱਚ ਇਹਨੂੰ ਲਾਗੂ ਕਰੂਗੀ, ਪਰ ਸਵਾ ਸਾਲ ਦੇ ਵਿੱਚ ਭਗਵੰਤ ਮਾਨ ਦੇ ਜ- ਜ- ਕੰਨ ਤੇ ਜੂੰ ਨਹੀਂ ਸਰਕੀ ਤੇ ਨਾ ਹੀ ਉਹਨਾਂ ਨੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦਾ ਕੋਟਾ ਲਾਗੂ ਕੀਤਾ। ਜੇ ਸਰਕਾਰ ਹੁਣ ਵੀ ਨਹੀਂ ਸੁੱਤੀ ਹੋਈ ਜਾਗਦੀ ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਗਿਆਰਾਂ ਤਰੀਕ ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਸਬਕ ਸਿਖਾਉਣ ਲਈ ਤਿਆਰ ਰਹਿਣਾ ਚਾਹੀਦਾ ਹੈ। ਉਹਦੇ ਵਾਸਤੇ ਵੀ ਜੇ ਸਰਕਾਰ ਦੇ ਨਹੀਂ ਜਾਗਦੀ ਤੇ ਚਾਹੀਦਾ ਗਰੀਬ ਸਮਾਜ ਨੂੰ ਕਿ ਇਕੱਠੇ ਹੋ ਕੇ ਇਸ ਗੂੰਗੀ ਬੋਲੀ ਸਰਕਾਰ ਨੂੰ, ਜਿਹੜੀ ਕੁੰਭਕਰਨ ਦੀ ਨੀਂਦ ਜਾ- ਸੁੱਤੀ ਪਈ, ਇਹਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਜੀ।